ਸੋ Rajpura Chandigarh ਰੋਡ ਤੇ ਖੜੇ ਆ ਤੇ ਤੁਹਾਨੂੰ ਦਿਖਾਉਂਦੇ ਆ ਨਗਰ ਕੌਂਸਲ ਦਾ ਧੱਕਾ, ਕਿ ਨਗਰ ਕੌਂਸਲ ਕਿਸ ਤਰ੍ਹਾਂ ਧੱਕਾ ਕਰਦੀ ਆ। ਆਪਾਂ ਗੱਲ ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਈਓ ਸਾਹਿਬ ਦੇ ਨਾਲ। ਕੁਝ ਅਫਸਰ ਸਾਹਿਬਾਨ ਸਾਡਾ ਫੋਨ ਨਹੀਂ ਚੱਕ ਰਹੇ, ਲੇਕਿਨ ਤੁਹਾਨੂੰ ਗੱਲ ਦੱਸ ਦਈਏ ਵੀ ਗੱਲ ਕੀ ਹੈ। ਸੋ ਸ਼ਾਹੀ ਫਰਨੀਚਰ ਹੈ ਜਿਹੜਾ ਇਸ ਚੰਡੀਗੜ੍ਹ ਰੋਡ ਤੇ ਬਣਿਆ ਹੋਇਆ ਹੈ। ਸੋ ਕੱਲ ਕੁਝ ਨਗਰ ਕੌਂਸਲ ਦੇ ਅਧਿਕਾਰੀ, ਜੋ ਆਪਣੇ ਆਪ ਨੂੰ ਨਗਰ ਕੌਂਸਲ ਦੇ ਅਧਿਕਾਰੀ ਕਹਿ ਰਹੇ ਸੀਗੇ, ਲੇਕਿਨ ਪੁਸ਼ਟੀ ਨਹੀਂ ਕਰ ਪਾ ਰਹੇ ਕਿ ਨਗਰ ਕੌਂਸਲ ਦੇ ਅਧਿਕਾਰੀ ਸੀ ਜਾਂ ਫਿਰ ਕੋਈ ਹੋਰ ਲੋਕ ਸੀ, ਜਿਹੜਾ ਕਿ ਸ਼ਾਹੀ ਫਰਨੀਚਰ ਦੇ ਬਾਹਰ ਲੱਗਿਆ ਇਹ ਉਹਨਾਂ ਦੀ ਆਪਣੀ ਜਗ੍ਹਾ, ਜੋ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਸਾਡੀ ਆਪਣੀ ਜਗ੍ਹਾ ਤੇ ਅਸੀਂ ਕਾਰ ਵਾਸਤੇ ਜਿਹੜਾ ਹੈ ਇੱਕ ਸ਼ੈੱਡ ਲਾਇਆ ਹੋਇਆ ਸੀਗਾ, ਜੋ ਫੋਲਡੇਬਲ ਸ਼ੈੱਡ ਸੀਗਾ, ਕੋਈ ਕਿਸੇ ਨੂੰ ਤਕਲੀਫ ਨਹੀਂ ਦੇ ਰਿਹਾ ਸੀ, ਲੇਕਿਨ ਫਿਰ ਵੀ ਉਹ ਉਹਨਾਂ ਦੀ ਬਿਲਕੁਲ ਨਹੀਂ ਉਹਨਾਂ ਨੇ ਸੁਣੀ ਤੇ ਉਸ ਤੋਂ ਬਾਅਦ ਇਹ ਢਾਹ ਕੇ ਉਹ ਜੀਸੀਬੀ ਮਸ਼ੀਨ ਦੇ ਨਾਲ ਚਲੇ ਗਏ ਹੈ। ਤੁਹਾਨੂੰ ਦਿਖਾ ਦਈਏ ਕਿ ਜੇ ਨਗਰ ਕੌਂਸਲ ਦੇ ਅਧਿਕਾਰੀ ਇਹ ਕੰਮ ਕਰਕੇ ਗਏ ਆ ਤਾਂ ਇਹ ਬਹੁਤ ਵੱਡਾ ਨਗਰ ਕੌਂਸਲ ਦਾ ਧੱਕਾ ਹੈ, ਕਿਉਂਕਿ ਇਹ ਪੂਰੀ ਲਾਈਨ ਜਿਹੜੀ ਹੈ ਇਸ ਲਾਈਨ ਤੱਕ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਪਿੱਛੇ ਤੱਕ ਕੈਮਰਾਮੈਨ ਦਿਖਾਣਗੇ, ਉਹ ਜਿੱਥੇ ਤੱਕ ਮੇਰੀ ਨਿਗਾਹ ਜਾਂਦੀ ਹੈ, ਤੁਸੀਂ ਦੇਖੋ ਵੀ ਉੱਥੇ ਤੱਕ ਜਿਹੜੀਆਂ ਬਿਲਡਿੰਗਾਂ ਜਿਹੜੀਆਂ ਹੈ, ਉਰੇ ਤੱਕ ਜਿੱਥੇ ਮੈਂ ਇਸ ਟਾਈਮ ਮੌਜੂਦ ਹਾਂ, ਉਰੇ ਤੱਕ ਬਿਲਡਿੰਗ ਬਣੀ ਹੋਈ ਹੈ। ਲੇਕਿਨ ਉਸ ਦੇ ਬਾਵਜੂਦ ਵੀ ਕਿਸੇ ਦਾ ਨੁਕਸਾਨ ਕਰਨਾ ਨਗਰ ਕੌਂਸਲ ਦਾ ਕੋਈ ਫਰਜ਼ ਬਣਦਾ ਸੀ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਇਹ ਵੱਧ ਤੋਂ ਵੱਧ ਸ਼ੇਅਰ ਕਰਨਾ ਕਿ ਨਗਰ ਕੌਂਸਲ ਨੇ ਇਹ ਕੰਮ ਕਿਸ ਦੇ ਕਹਿਣ ਤੋਂ ਕੀਤਾ ਤੇ ਕਿਉਂ ਕੀਤਾ ਗਿਆ। ਸੋ ਸਾਡੇ ਨਾਲ ਸ਼ਾਹੀ ਫਰਨੀਚਰ ਦੇ ਜੋ ਮਾਲਕ ਹੈ ਮੌਂਟੂ ਜੀ, ਉਹ ਸਾਡੇ ਨਾਲ ਇਸ ਟਾਈਮ ਮੌਜੂਦ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਕੀ ਕਹਿਣਾ ਚਾਹੋਗੇ ਜੀ, ਇਹ ਜਿਹੜਾ ਧੱਕਾ ਤੁਹਾਡੇ ਨਾਲ ਕੀਤਾ ਗਿਆ ਜੀ?
ਦੇਖੋ ਜੀ, ਗੱਲ ਇਦਾਂ ਹੈਗਾ, ਇਹ ਸ਼ੈੱਡ ਅਸੀਂ ਪਾਇਆ ਹੋਇਆ ਸੀ ਆਪਣੀ ਗੱਡੀ ਵਾਸਤੇ ਸ਼ੈੱਡ ਪਾਇਆ ਹੋਇਆ, ਤੇ ਕੱਲ ਮੈਂ ਕਿਤੇ ਬਾਹਰ ਸੀਗਾ, ਦਿੱਲੀ ਗਿਆ ਹੋਇਆ ਸੀਗਾ। ਮੈਨੂੰ ਸ਼ਾਮ ਨੂੰ ਫੋਨ ਆਇਆ, ਕਹਿੰਦੇ ਜੀ ਅਸੀਂ ਕਮੇਟੀ ਵੱਲੋਂ ਆਏ ਆ ਵੀ ਤੁਸੀਂ ਇਹ ਸ਼ੈੱਡ ਤਾਰੋ। ਮੈਂ ਕਿਹਾ ਯਾਰ ਤੁਸੀਂ ਜੋ ਹੈਗੀ ਹੈ ਤੁਸੀਂ ਸ਼ੈੱਡ ਤਾਰਨਾ, ਤੁਸੀਂ ਸਾਨੂੰ ਉਹ ਦਿਖਾਓ ਕਿਹਦੇ ਵੱਲੋਂ ਨੋਟਿਸ ਹੈਗਾ, ਸਾਨੂੰ ਕੋਈ ਨੋਟਿਸ ਚੈੱਕ ਕਰਾਓ। ਕਹਿੰਦੇ ਕੋਈ ਨੋਟਿਸ ਨਹੀਂ ਹੈ ਜੀ, ਐਸਡੀਐਮ ਸਾਹਿਬ ਵੱਲੋਂ ਹੈਗਾ ਜੀ ਇਹ ਵੀ ਤੁਸੀਂ ਸ਼ੈੱਡ ਤਾਰਨਾ। ਮੈਂ ਕਿਹਾ ਜੀ ਚਲੋ ਫਿਰ ਤੁਸੀਂ ਦੱਸੋ ਕੀ ਕਰਨਾ, ਅਸੀਂ ਐਸਡੀਐਮ ਸਾਹਿਬ ਨੂੰ ਸਵੇਰੇ ਮਿਲ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਕਹਿੰਦੇ ਜੀ ਤੁਸੀਂ ਐਂ ਕਰੋ, ਇਹਨੂੰ ਫੋਲਡ ਕਰ ਲਓ, ਸਵੇਰੇ ਆ ਕੇ ਤੁਸੀਂ ਐਸਡੀਐਮ ਸਾਹਿਬ ਨੂੰ ਮਿਲ ਲਿਓ। ਮੈਂ ਕਿਹਾ ਚਲੋ ਠੀਕ ਹੈ, ਕੋਈ ਗੱਲ ਨਹੀਂ। ਅੱਧੇ ਘੰਟੇ ਬਾਅਦ ਦੁਬਾਰਾ ਆਉਂਦੇ ਆ ਜੀ, ਜੀਸੀਬੀ ਲੈ ਕੇ ਆ ਕੇ ਇਹਨਾਂ ਨੇ ਸਾਰਾ ਸ਼ੈੱਡ ਇਦਾਂ ਘੇਰਤਾ ਜੀ। ਜਦ ਕਿ ਇਹਨਾਂ ਨੂੰ ਕਿਹਾ ਵੀ ਫੋਲਡ, ਅਸੀਂ ਫੋਲਡ ਵੀ ਕਰ ਲਿਆ ਸੀ ਵੀ ਬਾਕੀ ਅਸੀਂ ਐਸਡੀਐਮ ਸਾਹਿਬ ਨਾਲ ਸਵੇਰੇ ਗੱਲ ਕਰ ਲਾਂਗੇ। ਇਹਨਾਂ ਨੇ ਧੱਕਾ ਕਰਕੇ ਜੀ ਆਹ ਦੇਖੋ ਸਾਰਾ ਸ਼ੈੱਡ ਤੋੜ ਕੇ ਗੇਰ ਕੇ ਗੇਰ ਕੇ ਰੱਖਤਾ ਜੀ।
ਠੀਕ ਹੈ ਜੀ।
ਮੇਰੇ ਹਾਲੇ ਮੈਨੇਜਰ ਕਹਿੰਦੇ ਵੀ ਰਹੇ ਆ ਵੀ ਸਵੇਰੇ ਆ ਕੇ ਬਾਊ ਨੂੰ ਮਿਲ ਲੂਗਾ ਜੀ ਤੁਹਾਡਾ, ਐਸਡੀਐਮ ਸਾਹਿਬ ਨੂੰ ਮਿਲ ਲੂਗਾ, ਜਿਹੜੀ ਵੀ ਗੱਲ ਹੋਗੀ ਆਪਾਂ ਉੱਥੇ ਕਰਾਂਗੇ। ਅਸੀਂ ਆਇਡੈਂਟੀ ਕਾਰਡ ਵੀ ਉਹਨਾਂ ਨੂੰ ਪੁੱਛਿਆ ਵੀ ਕੋਈ ਆਇਡੈਂਟੀ ਕਾਰਡ ਤੁਸੀਂ ਦਿਖਾਓ ਆਪਣੀ ਕਮੇਟੀ ਦਾ, ਕੋਈ ਆਇਡੈਂਟੀ ਕਾਰਡ ਹੈਗਾ? ਕੋਈ ਆਇਡੈਂਟੀ ਕਾਰਡ ਨਹੀਂ ਹੈ ਜੀ। ਵਿਕਾਸ ਚੌਧਰੀ ਜੀ ਸੀਗੇ, ਗੱਲ ਹੋਈ ਹੈ ਮੇਰੀ ਵਿਕਾਸ ਚੌਧਰੀ ਨਾਲ। ਵਿਕਾਸ ਚੌਧਰੀ ਕਹਿੰਦੇ ਜੀ ਵੀ ਇੱਦਾਂ ਅਸੀਂ ਸ਼ਾਹੀ ਸਾਹਿਬ ਤੁਸੀਂ ਇਹਨੂੰ ਕ੍ਰਾਸ ਕਰ ਲਓ, ਬਾਕੀ ਤੁਸੀਂ ਐਸਡੀਐਮ ਸਾਹਿਬ ਨੂੰ ਮਿਲ ਲਿਓ। ਫਿਰ ਅੱਧੇ ਘੰਟੇ ਬਾਅਦ ਦੁਬਾਰਾ ਆ ਕੇ ਇਹਨਾਂ ਨੇ ਜੀਸੀਬੀ ਨਾਲ ਆਹ ਸਾਰਾ ਢਾਤਾ ਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ?
ਦੇਖੋ, ਮਨਸ਼ਾ ਤਾਂ ਇਹ ਹੈ ਜੀ, ਜਾਂ ਤਾਂ ਇਹ ਗੱਲ ਕਹਿ ਰਹੇ ਕਿਸੇ ਨੇ ਸ਼ਿਕਾਇਤਬਾਜ਼ੀ ਕਰੀ ਹੈ ਬਿਨਾਂ ਗੱਲ ਦੀ, ਜਦ ਕਿ ਮੇਰੀ ਆਪਣੀ ਮਲਕੀਅਤ ਹੈ, ਮੇਰੀ ਆਪਣੀ ਜਗ੍ਹਾ ਹੈਗੀ ਹੈ, ਮੈਂ ਆਪਣੀ ਜਗ੍ਹਾ 'ਚ ਆਪਣਾ ਸ਼ੈੱਡ ਪਾ ਸਕਦਾ।
ਲੋਕਾਂ ਨੇ ਤਾਂ ਕੰਸਟਰਕਸ਼ਨਾਂ ਕਰਾਈਆਂ ਹੋਈਆਂ, ਲੋਕਾਂ ਦੇ ਤਾਂ ਦੇਖੋ ਬਿਲਡਿੰਗਾਂ ਬਣੀਆਂ ਹੋਈਆਂ, ਅਸੀਂ ਤਾਂ ਸਿਰਫ ਸ਼ੈੱਡ ਪਾਇਆ ਆਪਣੀ ਜਗ੍ਹਾ 'ਚ ਹੈ, ਮੇਰੀ ਕੋਈ ਗਵਰਨਮੈਂਟ ਦੀ ਜਗ੍ਹਾ ਨਹੀਂ ਹੈਗੀ ਇਹ, ਤੇ ਨਾਰਮਲ ਗੱਲ ਹੈਗੀ ਹੈ। ਇਹ ਧੱਕਾ ਕਰਿਆ ਉਹਨਾਂ ਨੇ ਦੇਖੋ ਜੀ ਰਾਤ ਨੂੰ ਸਰੇਆਮ ਸਾਡੇ ਨਾਲ ਧੁੰਦ ਦਾ ਸਹਾਰਾ ਲੈ ਕੇ ਰਾਤ ਨੂੰ ਆ ਕੇ 7:30 ਵਜੇ ਸ਼ੈੱਡ ਘੇਰਿਆ ਜੀ ਇਹਨਾਂ ਨੇ।
ਤੁਸੀਂ ਇਹਦੀ ਕੋਈ ਰਿਪੋਰਟ ਵਗੈਰਾ ਵੀ ਲਿਖਾਈ ਪੁਲਿਸ ਨੂੰ?
ਮੈਂ ਹੁਣ ਰਿਪੋਰਟ ਲਿਖਾਊਂਗਾ ਜੀ, ਮੈਂ ਚੱਲਿਆ ਹੁਣੀ, ਮੈਂ ਸਵੇਰੇ ਰਾਤ ਲੇਟ ਆਇਆ, ਹੁਣ ਮੈਂ ਰਿਪੋਰਟ ਲਿਖਾਉਣ ਜਾ ਰਿਹਾ ਜੀ। ਮੈਂ ਤਾਂ ਕਮੇਟੀ ਦੇ ਖਿਲਾਫ ਕਹੂੰਗਾ ਜੀ ਵੀ ਆ ਦੇਖੋ ਕਮੇਟੀ ਨੇ ਮੇਰੇ ਨਾਲ ਧੱਕਾ ਕੀਤਾ ਜੀ।
ਤੇ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਸੀਂ ਹੋਰ ਕਿਤੇ ਵੀ ਕੰਪਲੇਂਟ ਕਰ ਸਕਦੇ ਹੋ ਜੀ ਮਾਨਯੋਗ ਅਦਾਲਤ?
ਬਿਲਕੁਲ, ਮੈਨੂੰ ਜੇ ਡੀਸੀ ਸਾਹਿਬ ਕੋਲ ਵੀ ਜਾਣਾ ਪਿਆ ਮੈਂ ਡੀਸੀ ਸਾਹਿਬ ਕੋਲ ਵੀ ਜਾਊਂਗਾ। ਇਸ ਗੱਲ ਦਾ ਮੈਂ ਸਾਰਾ ਪੁਸ਼ਟੀ ਲਊਂਗਾ ਜੀ ਵੀ ਇਹ ਅਦਾਲਤ ਦਾ ਸਹਾਰਾ ਵੀ ਬਿਲਕੁਲ ਜ਼ਰੂਰ ਲਊਂਗਾ ਜੀ। ਜੇ ਕਮੇਟੀ ਮੈਨੂੰ ਮੁਆਵਜ਼ਾ ਦੇਵੇ, ਨਹੀਂ ਮੁਆਵਜ਼ਾ ਦਿੰਦੀ ਮੈਂ ਆਪਣਾ ਕੇਸ ਪਾਊਂਗਾ ਜੀ, ਮੈਂ ਤਾਂ ਲੀਗਲ ਐਕਸ਼ਨ ਲਊਂਗਾ ਹੀ ਲਊਂਗਾ ਜੀ।
ਮਤਲਬ ਤੁਹਾਡੇ ਨਾਲ ਬਹੁਤ ਤਰੀਕੇ ਨਾਲ ਧੱਕਾ ਕੀਤਾ ਗਿਆ?
ਬਹੁਤ ਜੀ, ਦੇਖੋ ਮੈਂ ਤਾਂ ਉਹਨਾਂ ਨੂੰ ਕਿਹਾ ਵੀ ਸੀ, ਬੜੀ ਹੰਬਲੀ ਕਿਹਾ ਵੀ ਮੈਂ ਐਸਡੀਐਮ ਸਾਹਿਬ ਨੂੰ ਮੈਂ ਸਵੇਰੇ ਮਿਲ ਲੂੰਗਾ, ਲੇਕਿਨ ਉਹਨਾਂ ਨੇ ਕਿਹਾ ਜੀ ਕੋਈ ਨਹੀਂ, ਅਸੀਂ ਕੋਈ ਗੱਲ ਨਹੀਂ, ਤੁਸੀਂ ਸਵੇਰੇ ਮਿਲ ਲਿਓ। ਅੱਧੇ ਘੰਟੇ ਬਾਅਦ ਪਤਾ ਨਹੀਂ ਕੋਈ ਅਗਿਆਤ ਬੰਦੇ ਆਏ ਆ, ਉਹਨਾਂ ਨੇ ਸਾਡੇ ਕੋਲ ਸਾਰੀ ਸੀਸੀਟੀਵੀ ਫੁਟੇਜ ਹੈਗੀ ਆ, ਜੇਸੀਬੀ ਦਾ ਨੰਬਰ ਹੈਗਾ, ਗੱਡੀਆਂ ਦੇ ਨੰਬਰ ਹੈ, ਜਿਹੜੀ ਕਾਰ 'ਚ ਆਏ ਆ ਅਸੀਂ, ਉਹ ਸਾਰੀ ਸੀਸੀਟੀਵੀ ਫੁਟੇਜ ਵੀ।
FIR ਕਟਾਉਂਗੇ?
FIR ਬਿਲਕੁਲ ਕਟਾਵਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੋਂਟੂ ਜੀ ਕਹਿ ਰਹੇ ਕਿ ਉਹਨਾਂ ਨਾਲ ਸਰੇਆਮ ਧੱਕਾ ਹੋਇਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਜਗ੍ਹਾ ਤੇ ਜਿੱਥੋਂ ਕਹਿ ਰਹੇ ਕਿ ਨਜਾਇਜ਼ ਕਬਜ਼ਾ ਹੈ, ਤੁਸੀਂ ਪਿੱਛੇ ਤੱਕ ਦਿਖਾਓ, ਇਹਦੀ ਬਿਲਕੁਲ ਸੀਧ ਦੇ ਵਿੱਚ, ਇਹਦੀ ਬਿਲਕੁਲ ਸੀਧ ਦੇ ਵਿੱਚ ਬਿਲਡਿੰਗਾਂ ਬਣੀਆਂ ਹੋਈਆਂ ਤੇ ਇਹ ਸ਼ੈੱਡ ਦੀ ਕਿਉਂ ਨਗਰ ਕੌਂਸਲ ਨੂੰ ਦਿੱਕਤ ਆ ਰਹੀ ਸੀਗੀ? ਇਹ ਸ਼ੈੱਡ ਕਿਹਦੀ, ਕਿਸ ਦੀ, ਕਿਹੜਾ ਨਜਾਇਜ਼ ਕਬਜ਼ਾ ਤੁਹਾਨੂੰ ਉਰੇ ਦਿਖ ਰਿਹਾ ਸੀਗਾ ਕਿ ਜਿਹੜਾ ਇਹ ਕੱਟਿਆ ਗਿਆ? ਜੋ ਮੋਂਟੂ ਜੀ ਨੇ ਸਾਡੇ ਨਾਲ ਗੱਲ ਕੀਤੀ ਹੈ, ਉਹ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਇਹਦਾ ਮੁਆਵਜ਼ਾ ਜਿਹੜਾ ਨਗਰ ਕੌਂਸਲ ਤੋਂ ਜ਼ਰੂਰ ਲਵਾਂਗਾ, ਚਾਹੇ ਮੈਨੂੰ ਪੁਲਿਸ ਦੇ ਕੋਲ ਜਾ ਕੇ FIR ਕਟਾਣੀ ਪਵੇ। ਨੰਬਰ ਇਹਨਾਂ ਕੋਲ ਹੈਗੇ, CCTV ਕੈਮਰੇ ਹੈਗੇ ਲੱਗੇ ਹੋਏ, ਉਸੀ 'ਚ ਜਿਹੜੇ ਵੀ ਮੁਲਾਜ਼ਮ ਦਿਖਾਈ ਦੇ ਰਹੇ ਇਹਨੂੰ ਤੋੜਦੇ, ਉਹਨਾਂ ਤੇ ਸਖਤ ਕਾਰਵਾਈ ਕਰਾਈ ਜਾਏਗੀ ਤੇ DC ਸਾਹਿਬ ਕੋਲ ਜਾ ਕੇ ਉਸ ਤੋਂ ਬਾਅਦ ਅਦਾਲਤ, ਮਾਨਯੋਗ ਅਦਾਲਤ ਦਾ ਵੀ ਸਹਾਰਾ ਲਿੱਤਾ ਜਾਏਗਾ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਬੁਰੀ ਤਰ੍ਹਾਂ ਜਿਹੜਾ ਹੈ ਇਹ ਸ਼ੈੱਡ ਜਿਹੜਾ ਹੈ ਨਜਾਇਜ਼ ਤੌਰ ਤੇ ਜਿਹੜਾ ਇਹ ਦੱਸ ਰਹੇ ਹੈ ਕਮੇਟੀ ਵਾਲੇ ਕਿ ਨਜਾਇਜ਼ ਤੌਰ ਤੇ ਲੱਗਿਆ ਸੀ, ਲੇਕਿਨ ਮੋਂਟੂ ਜੀ ਨੇ ਆਪਣੀ ਜਗ੍ਹਾ ਤੇ ਜੋ ਕਹਿ ਰਹੇ ਹੈ ਕਿ ਉਹ ਲਾਇਆ ਹੋਇਆ ਸੀਗਾ। ਹੁਣ ਇਹ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਜਿਹੜਾ ਹੈ ਕਿਹੜੇ ਪਾਸੇ ਨੂੰ ਜਾਂਦਾ ਹੈ ਤੇ ਅਧਿਕਾਰੀਆਂ ਤੇ ਕਾਰਵਾਈ ਹੁੰਦੀ ਹੈ ਜਾਂ ਫਿਰ ਇਸ ਤਰ੍ਹਾਂ ਹੀ ਲੋਕਾਂ ਦੇ ਨਾਲ ਜਿਹੜਾ ਹੈ ਧੱਕਾ ਹੁੰਦਾ ਰਹੇਗਾ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab. Sir, ਕੀ ਕਹਿਣਾ ਚਾਹੁੰਦੇ ਹੋ ਕੱਲ ਇਹਨਾਂ ਦੇ ਜਿਹੜੇ ਉਹ ਤੋੜੇ ਆ ਜੀ ਉਹ?
ਨਜਾਇਜ਼ ਤੌਰ ਤੇ ਲਾਏ ਸੀ ਜੀ।
ਨਜਾਇਜ਼ ਤੌਰ ਤੇ?
ਹਾਂਜੀ।
ਸਰ, ਤੁਹਾਨੂੰ ਕਿਸ ਤਰ੍ਹਾਂ ਪਤਾ ਜੀ ਉਹ ਨਜਾਇਜ਼ ਤੌਰ ਤੇ ਹੈ ਜਾਂ ਇਹਨਾਂ ਦੀ ਜਗ੍ਹਾ ਨਹੀਂ ਹੈ ਜੀ?
ਬ੍ਰਾਂਚ ਦੀ ਰਿਪੋਰਟ ਹੈਗੀ ਸੀ ਜੀ।
ਬ੍ਰਾਂਚ ਦੀ ਰਿਪੋਰਟ ਹੈ ਜੀ ਤੁਹਾਡੇ ਕੋਲ?
ਹਾਂਜੀ।
ਤੇ ਜਿਹੜੇ ਨਾਲ ਸ਼ੋਰੂਮ ਦੇ ਖੰਭੇ ਲੱਗੇ ਹੋਏ ਉਹ ਤਾਂ ਤੋੜੇ ਨਹੀਂ ਜੀ ਕੱਲ?
ਜੀ, ਉਹ ਵੀ ਦੇਖ ਲਾਂਗੇ ਜੀ, ਹੋਏ ਨਜਾਇਜ਼ ਉਹ ਵੀ ਤੋੜ ਦਾਂਗੇ ਜੀ।
ਨਹੀਂ ਸਰ, ਹੁਣ ਦੁਬਾਰਾ ਕਮੇਟੀ ਦਾ ਤੇਲ ਫੂਕੋ
ਕਰ ਲਾਂਗੇ ਜੀ, ਦੇਖ ਲਾਂਗੇ ਜੋ ਹੁੰਦਾ ਕਰ ਲਾਂਗੇ।
ਸਰ, ਨਜਾਇਜ਼ ਕਿਉਂ ਕਰ ਰਹੀ ਹੈ ਆਪਣਾ ਨਗਰ ਕੌਂਸਲ?
ਬਿਲਕੁਲ ਜੋ ਹੈ ਰੂਲਾਂ ਅਨੁਸਾਰ ਹੀ ਕਰ ਰਹੀ, ਕੋਈ ਗੱਲ ਠੀਕ।
ਹਾਂਜੀ। ਤੁਹਾਡੇ ਕੋਲ ਕੋਈ ਕੰਪਲੇਂਟ ਸੀ?
ਹਾਂਜੀ, ਹੈਗੀ ਸੀ ਜੀ।
ਹਾਂਜੀ।
ਜੀ।
ਅੱਛਾ, ਤੇ ਜਿਹੜੇ ਦੂਜੇ ਹੁਣ ਉਹ ਕਦ ਤੋੜੋਗੇ?
ਦੇਖ ਲੈਣਾ ਜੀ, ਨਜਾਇਜ਼ ਕਰ ਦਾਂਗੇ, ਕਾਰਵਾਈ ਕਰ ਦਾਂਗੇ ਜੀ, ਕਾਰਵਾਈ ਕਰ ਦਾਂਗੇ ਜੀ।
ਠੀਕ ਹੈ।
Thank you, thank you.
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।